ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ 9-10 ਦਿਨ ਦੀ ਮਲਾਈ ਲਈ ਹੈ, ਤਾਂ ਆਪਾਂ ਤਿੰਨ ਚਾਰ ਚੀਜ਼ਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਜਾਰ ਲੈ ਕੇ ਉਹਦੇ ਵਿੱਚ ਮਲਾਈ ਨੂੰ ਪਾਵਾਂਗੇ। ਤਿੰਨ ਚਾਰ ਵੱਡੇ ਚਮਚੇ ਆਪਾਂ ਇਹਦੇ ਵਿੱਚ ਪਾ ਲੈਣੇ ਆ। ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਥੋੜ੍ਹਾ ਆਪਾਂ ਵਾਰਮ ਵਾਟਰ ਪਾਵਾਂਗੇ, ਕਿਉਂਕਿ ਹੁਣ ਸਰਦੀ ਦਾ ਸੀਜ਼ਨ ਸ਼ੁਰੂ ਹੋ ਗਿਆ। ਆਪਾਂ ਵਾਰਮ ਵਾਟਰ ਯੂਜ਼ ਕਰਨਾ, ਅਤੇ ਜੇ ਆਪਾਂ ਗਰਮੀਆਂ 'ਚ ਬਣਾਉਂਦੇ ਹਾਂ ਫਿਰ ਆਪਾਂ ਨੂੰ ਠੰਡਾ ਪਾਣੀ ਯੂਜ਼ ਕਰਨਾ ਪੈਂਦਾ। ਆਪਣਾ ਬਟਰ ਅਤੇ ਮਿਲਕ ਆ ਜਿਹੜਾ ਅਲੱਗ ਹੋ ਗਿਆ। ਹੁਣ ਆਪਾਂ ਇੱਕ ਹੈਵੀ ਬਰਤਨ ਦੇ ਵਿੱਚ ਇਹਨੂੰ ਕੱਢੀ ਜਾਵਾਂਗੇ। ਇਸ ਤਰ੍ਹਾਂ ਆਪਾਂ ਹੋਰ ਮਲਾਈ ਪਾ ਕੇ ਉਹਨੂੰ ਵੀ ਗ੍ਰਾਈਂਡ ਕਰਾਂਗੇ। ਇੱਕ ਮਿੰਟ ਵਿੱਚ ਆਪਣਾ ਬਟਰ ਅਤੇ ਉਹ ਦੁੱਧ ਨਾਲ ਅਲੱਗ ਹੋ ਜਾਂਦਾ ਵਾ, ਜ਼ਿਆਦਾ ਟਾਈਮ ਨਹੀਂ ਲੱਗਦਾ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ, ਜੇਕਰ ਜ਼ਰੂਰਤ ਹੋਵੇ ਤਾਂ ਦੁਬਾਰਾ ਪਾ ਸਕਦੇ ਹਾਂ। ਆਪਣਾ ਦੁੱਧ ਆ ਜਿਹੜਾ ਬਟਰ ਅਲੱਗ ਹੋ ਚੁੱਕਿਆ ਵਾ। ਇਸ ਤਰ੍ਹਾਂ ਆਪਾਂ ਸਾਰੀ ਮਲਾਈ ਆਪਣੀ ਬਟਰ ਬਣਾ ਲੈਣਾ ਵਾ। ਸਾਰਾ ਬਟਰ ਆਪਾਂ ਬਣਾ ਲਿਆ। ਦਾਣੇਦਾਰ ਬਟਰ ਬਹੁਤ ਵਧੀਆ ਬਣਿਆ ਵਾ। ਹੁਣ ਆਪਾਂ ਜਿਹੜਾ ਬਟਰ ਆ ਉਹ ਦੁੱਧ ਅਲੱਗ ਕਰ ਲੈਣਾ ਵਾ। ਆਪਾਂ ਇੱਕ ਹੋਰ ਹੈਵੀ ਬਰਤਨ ਲੈ ਕੇ ਜਿਹੜਾ ਦੁੱਧ ਆ ਉਹਦੇ ਵਿੱਚ ਅਲੱਗ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਆਪਣੇ ਮੱਖਣ ਨੂੰ ਦਬਾ ਦਬਾ ਕੇ ਆਪਣਾ ਜਿਹੜਾ ਦੁੱਧ ਆ ਇਹਦੇ ਵਿੱਚੋਂ ਸਾਰਾ ਕੱਢ ਦੇਣਾ ਵਾ। ਇਹਦੇ ਵਿੱਚੋਂ ਆਪਾਂ ਹੁਣ ਖਾਣ ਨੂੰ ਬਟਰ ਰੱਖ ਸਕਦੇ ਹਾਂ। ਬਹੁਤ ਵਧੀਆ ਬਟਰ ਬਣਿਆ ਵਾ। ਬਾਕੀ ਆਪਾਂ ਹੁਣ ਗਰਮ ਕਰਨ ਲਈ ਰੱਖਾਂਗੇ। ਬਟਰ ਆਪਣਾ ਬਣ ਚੁੱਕਿਆ ਵਾ। ਹੁਣ ਆਪਾਂ ਇਸ ਬਟਰ ਤੋਂ ਦੇਸੀ ਘਿਓ ਬਣਾਵਾਂਗੇ। ਪਹਿਲਾਂ ਆਪਾਂ ਹਾਈ ਫਲੇਮ ਦੇ ਉੱਤੇ ਪਕਾਵਾਂਗੇ। ਜਦੋਂ ਬਟਰ ਪੂਰੀ ਤਰ੍ਹਾਂ ਮੈਲਟ ਹੋ ਗਿਆ ਫਿਰ ਆਪਾਂ ਇਹਨੂੰ ਸਲੋ ਗੈਸ 'ਤੇ ਪਕਾਵਾਂਗੇ ਅਤੇ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਬਟਰ ਆਪਣਾ ਉਬਾਲ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਦੂਸਰੀ ਸਾਈਡ ਆ ਜਿਹੜਾ ਆਪਣਾ ਦੁੱਧ ਉਹਨੂੰ ਵੀ ਗਰਮ ਕਰਨ ਰੱਖਾਂਗੇ। ਦੁੱਧ ਆਪਣਾ ਗਰਮ ਹੋਣਾ ਸ਼ੁਰੂ ਹੋ ਗਿਆ।
ਹੁਣ ਆਪਾਂ ਇਹਦੇ ਵਿੱਚ ਇੱਕ 1 TBSP vinegar ਪਾਵਾਂਗੇ। ਦੁੱਧ ਨੂੰ ਆਪਣੇ ਨੂੰ ਪੂਰੇ ਨੂੰ ਉਬਾਲ ਆ ਚੁੱਕਿਆ ਵਾ ਤੇ ਆਪਣਾ ਪਨੀਰ ਹੈ ਤੇ ਉਹ ਪਾਣੀ ਅਲੱਗ ਹੋ ਚੁੱਕਿਆ ਵਾ। ਤੇ ਵਿੱਚ ਵਿੱਚ ਆਪਾਂ ਆਪਣਾ ਦੇਸੀ ਘਿਓ ਆ, ਉਹਨੂੰ ਵੀ ਹਿਲਾਉਂਦੇ ਰਵਾਂਗੇ। ਆਪਣਾ ਜਿਹੜਾ ਦੇਸੀ ਘਿਓ ਆ, ਥੋੜ੍ਹਾ ਥੋੜ੍ਹਾ ਅਲੱਗ ਹੋਣਾ ਸ਼ੁਰੂ ਹੋ ਚੁੱਕਿਆ ਵਾ। ਜਦੋਂ ਇਸ ਤਰ੍ਹਾਂ ਦਿਖਾਈ ਦੇਵੇ ਦੇਸੀ ਘਿਓ ਤਾਂ ਸਮਝੋ ਆਪਣਾ ਬਹੁਤ ਨਜ਼ਦੀਕ ਆ ਬਣਨ ਦੇ। ਆਪਾਂ ਇੱਕ ਮਲਮਲ ਦਾ ਕੱਪੜਾ ਲੈ ਕੇ ਉਹਦੇ ਵਿੱਚ ਆਪਣਾ ਪਨੀਰ ਪਾਵਾਂਗੇ। ਇਸ ਤਰ੍ਹਾਂ ਪਾਣੀ ਅਲੱਗ ਹੋ ਚੁੱਕਿਆ ਵਾ ਤੇ ਆਪਾਂ ਇੱਕ ਹੋਰ ਬਰਤਨ ਥੱਲੇ ਰੱਖ ਕੇ ਉਹਦੇ ਵਿੱਚ ਇਹਨੂੰ ਆਪਾਂ ਵਾਸ਼ ਕਰਾਂਗੇ। ਤੁਸੀਂ ਚਾਹੋ ਤਾਂ ਟੈਪ ਥੱਲੇ ਕਰਕੇ ਧੋ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਦਬਾ ਕੇ ਕੱਢ ਦੇਵਾਂਗੇ। ਜਦੋਂ ਆਪਣਾ ਦੇਸੀ ਘਿਓ ਇਸ ਤਰ੍ਹਾਂ ਦਿਖਾਈ ਦੇਵੇ ਤਾਂ ਸਮਝੋ ਇਹ ਰੈਡੀ ਆ। ਆਪਾਂ ਹੁਣ ਇਹਨੂੰ 1 ਮਿੰਟ ਹੋਰ ਪਕਾਵਾਂਗੇ ਹਿਲਾਉਂਦੇ ਹੋਏ। ਹੁਣ ਆਪਣਾ ਦੇਸੀ ਘਿਓ ਬਿਲਕੁਲ ਰੈਡੀ ਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਆਪਾਂ ਪਨੀਰ ਆ ਜਿਹੜਾ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ।
ਬਹੁਤ ਹੀ ਵਧੀਆ ਦਾਣੇਦਾਰ ਪਨੀਰ ਬਣਿਆ।
ਪਹਿਲਾਂ ਆਪਾਂ ਬਟਰ ਬਣਾਇਆ, ਦੇਸੀ ਘਿਓ ਬਣਾਇਆ, ਹੁਣ ਪਨੀਰ ਬਣਾ ਚੁੱਕੇ ਹਾਂ। ਆਪਣਾ ਜਿਹੜਾ ਦੇਸੀ ਘਿਓ ਆਪਾਂ ਉਹਨੂੰ ਇੱਕ ਜਾਲੀ ਵਿੱਚ ਰੱਖ ਕੇ ਬਰਤਨ ਵਿੱਚ ਕੱਢਾਂਗੇ। ਆਪਾਂ ਇਹਨੂੰ ਗਰਮ ਗਰਮ ਕੱਢ ਲੈਣਾ ਵਾ ਕਿਉਂਕਿ ਠੰਡਾ ਹੋਇਆ ਜੰਮ ਜਾਵੇਗਾ। ਬਹੁਤ ਹੀ ਵਧੀਆ ਦੇਸੀ ਘਿਓ ਬਣਿਆ ਵਾ। ਇਸ ਤਰ੍ਹਾਂ ਦੇਸੀ ਘਿਓ ਬਣਾਉਣ ਨਾਲ ਕਾਫੀ ਜ਼ਿਆਦਾ ਕੁਆਂਟੀਟੀ ਦੇਸੀ ਘਿਓ ਬਣਦਾ ਤੇ ਆਪਣੀ ਇੱਕ ਵੀ ਚੀਜ਼ waste ਨਹੀਂ ਹੋਈ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਬਾਕੀ ਜਿਹੜਾ ਇਹਨੂੰ ਹੋਰ ਬਰਤਨ 'ਚ ਕੱਢ ਲਵਾਂਗੇ। ਬਹੁਤ ਹੀ ਆਸਾਨ ਔਰ ਵਧੀਆ ਤਰੀਕਾ ਵਾ ਦੇਸੀ ਘਿਓ ਬਣਾਉਣ ਦਾ। ਇਹਨੂੰ ਵੀ ਆਪਾਂ ਇਹਦੇ ਵਿੱਚੋਂ ਦਬਾ ਕੇ ਕੱਢ ਲਵਾਂਗੇ। ਜਿਹੜਾ ਆਪਾਂ ਪਨੀਰ ਵਿੱਚੋਂ ਪਾਣੀ ਕੱਢਿਆ ਸੀ, ਆਪਾਂ ਉਹਨੂੰ ਵੀ ਆਟਾ ਗੁੰਨਣ ਵਾਸਤੇ ਯੂਜ਼ ਕਰ ਸਕਦੇ ਹਾਂ। Thanks for watching.